ਹੌਬੀ ਧਾਲੀਵਾਲ ਪੰਜਾਬੀ ਇੰਡਸਟਰੀ ਦਾ ਵੱਡਾ ਨਾਂ ਹਨ। ਉਹਨਾਂ ਨੇ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਇੱਕ ਵੱਖਰੀ ਪਛਾਣ ਬਣਾਈ ਹੈ। ਇਸ ਸਮੇਂ ਅਦਾਕਾਰ ਸੁਰਖੀਆਂ ਵਿੱਚ ਬਣੇ ਹੋਏ ਹਨ। ਹੌਬੀ ਗਾਇਕ ਹੋਣ ਦੇ ਨਾਲ-ਨਾਲ ਇੱਕ ਬਿਹਤਰੀਨ ਅਦਾਕਾਰ ਵੀ ਹਨ। ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ, ਜਿਸ ਵਿੱਚ ਉਹਨਾਂ ਨੂੰ ਇੱਕ ਸਟੇਜ ਐਂਕਰ ਖਰੀਆਂ ਖਰੀਆਂ ਸੁਣਾ ਰਹੀ ਹੈ। ਦਰਅਸਲ ਹਰ ਸਾਲ ਵਾਂਗ ਵੱਖ-ਵੱਖ ਪਿੰਡਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਹੁੰਦੇ ਹਨ। ਇਸੇ ਵਿਚਾਲੇ ਅੰਮ੍ਰਿਤਸਰ ਦੇ ਉਮਰਾ ਨੰਗਲ ਵਿੱਚ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਗਾਇਕ ਹਰਜੀਤ ਹਰਮਨ ਤੇ ਅਦਾਕਾਰ ਹੌਬੀ ਧਾਲ ਨੂੰ ਗੈਸਟ ਵਜੋਂ ਬੁਲਾਇਆ ਗਿਆ ਸੀ। ਟੂਰਨਾਮੈਂਟ ਦੇ ਦੌਰਾਨ ਸਟੇਜ ਐਂਕਰ ਨੇ ਚੱਲਦੇ ਪ੍ਰੋਗਰਾਮ 'ਚ ਹੌਬੀ ਧਾਲੀਵਾਲ ਤੇ ਕਈ
ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ। ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank you very much.
ਉਧਰ ਹੌਬੀ ਧਾਲੀਵਾਲ ਦਾ ਵੀ ਇੱਕ ਵੀਡੀਓ ਵਾਇਰਲ ਹੋਇਆ ਹੈ, ਜਿਸ 'ਚ ਉਹ ਸਟੇਜ ਐਂਕਰ ਨੂੰ ਖਰੀਆਂ ਖਰੀਆਂ ਸੁਣਾਉਂਦੇ ਹੋਏ ਨਜ਼ਰ ਆ ਰਹੇ ਹਨ। Bureau report, Punjab 9।